ਅੱਜ ਦਾ ਇਕੱਠ ਇਹ ਸਿਰਾਂ ਦਾ ਸਮੁੰਦਰ ਇਸ ਕਰਕੇ ਜੁੜਿਆ ਇੱਕ ਦਾ ਕਾਲ ਤਖਤ ਤੇ ਵਿਰੋਧ ਕਰਨ ਵਾਲੇ ਲੋਕ ਹੈ ਇੱਕ ਪਾਸੇ ਕਾਲ ਤਖਤ ਸਾਹਿਬ ਨੂੰ ਸਮਰਪਿਤ ਲੀਡਰਸ਼ਿਪ ਬੈਠੀ ਹੈ ਤੇ ਕਾਲ ਤਖਤ ਦਾ ਵਿਰੋਧ ਕੌਣ ਕਰ ਰਿਹਾ ਉਹ ਸਾਰੇ ਪੰਥ ਨੂੰ ਪਤਾ ਹੈ ਜਿਨਾਂ ਨੇ ਬਹੁਤ ਲੰਮਾ ਟਾਈਮ ਖਾਲਸਾ ਪੰਥੀਆਂ ਵੋਟਾਂ ਲੈ ਕੇ ਤੇ ਦਿੱਲੀ ਵਿੱਚ ਜਾ ਕੇ ਇਹ ਗੱਲ ਕਹੀ ਸਾਡੀ ਕੋਈ ਮੰਗ ਨਹੀਂ ਗਈ ਦਿੱਲੀ 'ਚ ਜਾ ਕੇ ਕਿਹਾ ਸਾਡੀ ਕੋਈ ਮੰਗ ਨਹੀਂ ਬਿਨਾ ਮੰਗ ਤੂੰ ਹੀ ਅਸੀਂ ਤੁਹਾਡੀ ਸਪੋਰਟ ਕਰਦੇ ਆ ਭਾਰਤੀ ਜਨਤਾ ਪਾਰਟੀ ਨੂੰ ਕਿਹਾ ਤੇ ਕਹ ਕਿਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਵੋਟਾਂ ਪੰਥ ਦੀਆਂ ਪਾਣੀ ਦਾ ਮਸਲਾ ਨਹੀਂ ਕਿਹਾ ਕਿ ਪਾਣੀ ਪੰਜਾਬ ਦਾ ਬਾਹਰ ਜਾ ਰਿਹਾ ਉਹਨੂੰ ਇੱਥੇ ਰੱਖੋ ਚੰਡੀਗੜ੍ਹ ਦਾ ਮਸਲਾ ਨਹੀਂ ਠਾਇਆ ਨਾ ਮਸਲਾ ਪੰਜਾਬੀ ਬੋਲਦੇ ਇਲਾਕਿਆਂ ਦਾ ਠਾਇਆ ਨਾ ਮਸਲਾ ਹੈੱਡ ਵਰਕਸ ਦਾ ਠਾਇਆ ਜਿਹੜੇ ਸਾਡੇ ਤੋਂ ਖੋ ਕੇ ਸੈਂਟਰ ਲੈ ਗਿਆ ਉਹਨਾਂ ਮਸਲਾ ਵੀ ਨਹੀਂ ਠਾਇਆ ਵੀਰੋ ਬੰਦੀ ਸਿੰਘਾਂ ਦਾ ਮਸਲਾ ਵੀ ਨਹੀਂ ਠਾਇਆ ਅੱਜ ਖਾਲਸਾ ਪੰਥ ਦਾ ਜੋਰ ਪੈ ਗਿਆ ਹੁਣ ਕਹਿੰਦੇ ਬੰਦੀ ਸਿੰਘ ਛੱਡ ਦਿਓ ਤੇ ਬੰਦੀ ਕਿਰਾਏ ਕਿੰਨੇ ਆ ਵਾਜ ਕਿੰਨੇ ਠਾਈ ਆ ਵਾਜ ਨਹੀਂ ਕਿਸੇ ਨੇ ਠਾਈ ਉੱਥੇ ਜਾ ਕੇ ਲੈ ਲੈ ਕੇ ਦਿੱਤਾ ਗਿਆ ਸਗੋ ਕਿ ਪੰਜਾਬ ਚ ਆਏ ਤੇ ਮਾਹੌਲ ਖਰਾਬ ਹੋ ਜਾਊਗਾ ਬੀਜੀਪੀ ਲਾਇਆ ਸੈਣੀ ਮੈਂ ਸੈਣੀ ਨਾਲ ਬਹੁਤ ਵੱਡੀ ਲੜਾਈ ਲੜੀ ਆ ਆ ਖਾਲਸਾ ਪੰਥ ਬੈਠਾ ਔਰ ਕੇਪੀਐਸ ਗਿਲਦਾ ਵੀ ਬੜੀ ਵੱਡੀ ਲੜਾਈ ਲੜੀ ਆ 5000 ਨੌਜਵਾਨ ਘਟੋ ਘਟ ਛਡਾਇਆ ਹੋਊਗਾ ਮੈਨੂੰ ਨਹੀਂ ਪਤਾ ਮੈਨੂੰ ਕਿਉਂ ਉਹਨਾਂ ਨੇ ਬਾਅਦ ਵਿੱਚ ਛੱਡ ਦਿੱਤਾ ਇਹ ਖਾਲਸਾ ਪੰਥ ਜਾਣਦਾ ਜਿੱਡੀ ਵੱਡੀ ਲੜਾਈ ਲੜੀ ਐ ਤੇ ਜਿਨ੍ਹਾਂ ਨਾਲ ਲੜਾਈ ਲੜੀ ਉਹ ਡੀਜੀਪੀ ਬਣ ਕੇ ਵਾਅਦਾ ਕੀਤਾ ਸੀ ਕਿ ਤਰੁਥ ਕਮਿਸ਼ਨ ਬਣਾਵਾਂਗੇ ਤਰੁਥ ਕਮਿਸ਼ਨ ਇੱਕ ਸੱਚਾ ਕਮਿਸ਼ਨ ਬਣਾਵਾਂਗੇ ਜਿਨ੍ਹਾਂ ਝੂਠੇ ਮੁਕਾਬਲੇ ਬਣਾਤੇ ਉਹਨਾਂ ਨੂੰ ਕਟਹਿਰੇ 'ਚ ਖੜਾ ਕਰਾਂਗੇ ਤੇ ਕਰਨਾ ਕਿਨੂ ਸੀ ਉਹ ਤਾਂ ਡੀਜੀਪੀ ਲਾਤੇ ਜਿਨ੍ਹਾਂ ਨਾਲ ਅਸੀਂ ਲੜਦੇ ਸੀ ਕੇਪੀਐਸ ਗਿੱਲ ਵਰਗੇ ਜਿਨ੍ਹਾਂ ਨਾਲ ਲੜਦੇ ਸੀ ਹਜ਼ਾਰ ਆਲਮ ਜਿਨੇ ਤੁਹਾਡੇ ਪੁੱਤ ਜਿਹੜੇ ਆ ਚਿਰਿਆਂ ਚ ਖਲੋ-ਖਲੋ ਕੇ ਗੋਲੀਆਂ ਮਰਵਾਇਆਂ ਉਹਨਾਂ ਲੋਕਾਂ ਨੂੰ ਸੀਟਾਂ ਦੇ ਕੇ ਉਹਨਾਂ ਦੀ ਘਰ ਵਾਲੀ ਨੂੰ ਔਰ ਉਹਨੂੰ ਡੀਜੀਪੀ ਬਣਾਇਆ ਔਰ ਅਸੀਂ ਰੋਂਦੇ ਰਹੇ ਆ ਇਹਨਾਂ ਨਾਲ ਲੜਦੇ ਰਹਿਆ ਇਹਨਾਂ ਦੇ ਨਾਲ ਤਾਂ ਰਾਤ ਦੇ ਲੜਾਈ ਰਹੀ ਆ ਤੁਸੀਂ ਉਹਨਾਂ ਲੋਕਾਂ ਨੂੰ ਸਾਡੇ ਫੇਰ ਸਿਰਤੇ ਪਾਉਂਦੇ ਹੋ ਭਰਾਓ ਕਿਸੇ ਨੇ ਸੁਣੀ ਕਈ ਲੋਕ ਉਹ ਇੱਥੇ ਕਹਿੰਦੇ ਆ ਤੁਸੀਂ ਨਾਲ ਮਲਾਈਆਂ ਖਾਂਦੇ ਸੀ ਭਰਾਓ ਕਿਹੜੀਆਂ ਮਲਾਈਆਂ ਖਾਂਦੇ ਸੀ ਸਾਨੂੰ ਤਾਂ ਜਦੋਂ ਸਾਡੀ ਗੱਲ ਨਹੀਂ ਸੀ ਕੋਈ ਸੁਣਦਾ ਅਸੀਂ ਉਹਨਾਂ ਨੂੰ ਕਹਿੰਦੇ ਸੀ ਆ ਸਾਰੀ ਲੀਡਰਸ਼ਿਪ ਕਹਿੰਦੇ ਰਹੀ ਉਹ ਨਾਂ ਲਾਓ ਇਹਨਾਂ ਲੋਕਾਂ ਨੂੰ ਇਹਨਾਂ ਨਾਲ ਲੜਾਈ ਰਹੀ ਆ ਸੋ ਵੀਰੋ ਗੱਲਾਂ ਬੜੀਆਂ ਲੰਮੀਆਂ ਨੇ ਔਰ ਜਿਨ੍ਹਾਂ 50 ਸਾਲ ਰਾਜ ਕਰਕੇ ਅੱਜ ਕਾਲ ਤਖਸਾਲ ਨੂੰ ਫੇਰ ਪਿੱਛ ਕਰਤੀ ਐ ਇੱਥੇ 96 ਜੀ ਅਕਾਲੀ ਦਲ ਇਕੱਠਾ ਹੋਇਆ ਉਦੋਂ ਕਾਲ ਤਖਸਾਲ ਨੇ ਇਹਨਾਂ ਨੇ ਵਰਤ ਲਿਆ ਔਰ ਜਹੇਦਾਰ ਲਾਉਣ ਲੱਗੇ ਇੱਕ ਮਾਮੂਲੀ ਮਲਾਜ ਮੈਨੂੰ ਲਾਉਣਾ ਹੋਵੇ ਔਰ ਉਹਦੇ ਲਈ ਕੋ ਪ੍ਰੋਸੀਜਰ ਹੁੰਦਾ ਕੋਈ ਉਹਦੇ ਲਈ ਕੋਈ ਸਿਧਾਂਤ ਹੁੰਦਾ ਇਹ ਤਾਂ ਕਾਲ ਤਖਸਾਲ ਦੇ ਜਥੇਦਾਰ ਜਿਨ੍ਹਾਂ ਦੋ ਤਰੀਕ ਨੂੰ ਉੱਥੇ ਫੈਸਲਾ ਕਰਕੇ ਕਹਿਤਾ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਆ ਸੱਤ ਮੈਂਬਰੀ ਆਏ ਖਾਲਸਾ ਪੰਥ ਨੂੰ ਇਕੱਠੇ ਵੀ ਕਰੂਗੀ ਤੇ ਭਰਤੀ ਵੀ ਕਰੂਗੀ ਉਹਦੇ ਚ ਦੋ ਮੈਂਬਰਾਂ ਤੋਂ ਵੈਸੇ ਹੀ ਮਕਰਾ ਤੱਕ ਕੇ ਮੈਂ ਉਹਨਾਂ ਬਾਰੇ ਕਹਿਣਾ ਨਹੀਂ ਚਾਹੁੰਦਾ ਲੇਕਿਨ ਆ ਸੱਤ ਪੰਜ ਮੈਂਬਰੀ ਜਿਹੜੀ ਰਹਿ ਗਈ ਮੈਂ ਧੰਨਵਾਦ ਕਰਨਾ ਚਾਹੁੰਦਾ ਸਲਾਮ ਕਰਨਾ ਚਾਹੁੰਦਾ ਤੁਸੀ ਖੜ ਕੇ ਫਿਰ ਵੀ ਲੋਕ ਕਹਿੰਦੇ ਸੀ ਭੱਜ ਜਾਣਗੇ ਵੀ ਤੇ ਮੈਂ ਆਪਣੀ ਪਤੀ ਜੀ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਭਾਈ ਅਮਰੀਕ ਸਿੰਘ ਦੀ ਬੇਟੀ ਦਾ ਭਾਵੇਂ ਉੱਥੇ ਮੁਲਾਜ਼ਮ ਸੀ ਉਹ ਡਾਇਰੈਕਟਰ ਵੀ ਲੱਗੀ ਐ ਬੜਾ ਪ੍ਰੈਸ਼ਰ ਪਿਆ ਦਿੱਤੇ ਮੈਂ ਆਖਿਆ ਤੇਰੇ ਬਾਪ ਨੇ ਕਾਲ ਤਖਤ ਸਾਹਿਬ ਤੇਰ ਦਾਸ ਕਰਕੇ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਦੇ ਨਾਲ ਜਦ ਆਪ ਕੀ ਇਹੋ ਦੰਦਲਾਂ ਆਣ ਬਣੇ ਅਤਹੀਰਨ ਮੈਂ ਤਬ ਜੂਝ ਮਰਾਂ ਉਹ ਤਾਂ ਛਿੱਧੀਆਂ ਦੇ ਗਏ ਤੁਹਾਨੂੰ ਕਾਲ ਤਖਤ ਦਾ ਹੁਕਮ ਮੰਨਣਾ ਚਾਹੀਦਾ ਬੇਟੀ ਦਾ ਮਤਨਵਾਦ ਕਰਨਾ ਚਾਹੁੰਦਾ ਛੋਟੇ ਪੁਰ ਸਾਹਿਬ ਤੋਹਾ ਬੜੀ ਲੜਾਈ ਲੜੀ ਐ ਮੈਨੂੰ ਯਾਦ ਜਹੇਦਾਰ ਮੋਹਨ ਸਿੰਘ ਜੀ ਤੋੜ ਜਿਨ੍ਹਾਂ ਨੇ ਜਿਨ੍ਹਾਂ ਨੂੰ ਫੜਿਆ ਔਰ ਜਿਨ੍ਹਾਂ ਨੂੰ ਬਰਫਾਂ ਤੇ ਲਟਾਉਂਦੇ ਰਹਿ ਤੁਸੀਂ ਉਹਨਾਂ ਦੇ ਦਮਾਦ ਹੋ ਤੁਸੀਂ ਉਹਨਾਂ ਦੇ ਮਮਾਨ ਹੋ ਤੋਹਾ ਬੜੀ ਲੜਾਈ ਲੰਮੀ ਲੜੀ ਐ ਔਰ 50 ਸਾਲ ਲੜਾਈ ਲੜਨੀ ਬੜੀ ਔਖੀ ਹੁੰਦੀ ਆ 40 ਸਾਲ ਮੈਨੂੰ ਹੋ ਗਏ ਲੜਾਈਆਂ ਲੜਦਿਆਂ ਨੂੰ ਔਰ ਤੁਸਾਂ ਜਿੰਨਾ ਪਿਆਰ ਲਾ ਕੇ ਜ ਬਣਾਇਆ ਜਿੰਨਾ ਤੁਸਾਂ ਲੋਕਾਂ ਨਾਲ ਰਾਬਤਾ ਬਣਾਇਆ ਮੈਨੂੰ ਯਾਦ ਹੈ ਜਦੋਂ ਅਸੀਂ ਇੱਥੇ ਐਸਐਸਪੀ ਨੂੰ ਮਿਲ ਲਾਉਂਦੇ ਸੀ ਮੁੜਿਆਂ ਨੂੰ ਛਡਾਉਣ ਲਈ ਤੇ ਛੋਟੇ ਪਰਸਾ ਵੀ ਜਿਹੜੇ ਨੌਜਵਾਨਾਂ ਨੂੰ ਮਾਰਦੇ ਸੀ ਉਹਨਾਂ ਨੂੰ ਛਡਾਉਣ ਲਈ ਜਾਂਦੇ ਹੁੰਦੇ ਸੀ ਬੜੀ ਲੰਮੀ ਲੜਾਈ ਲੜੀ ਆ ਪਰ ਅਫਸੋਸ ਉਦੋਂ ਹੋਇਆ ਜਿਨ੍ਹਾਂ ਨਾਲ ਲੜਾਈ ਲੜੀ ਉਹਨਾਂ ਨੂੰ ਵੱਡੇ ਰਤਬੇ ਦਿੱਤੇ ਗਏ ਸੋ ਤੁਸੀਂ ਵੀ ਬੁੱਢੇ ਹੋ ਗਏ ਔਰ ਪਰ ਲੋਕਾਂ ਨੇ ਤੁਹਾਡਾ ਸਾਥ ਨਹੀਂ ਛੱਡਿਆ ਹਰ ਬੀਰੋ ਛੱਡੋ ਜੀ ਦੇ ਨਾਂ ਜੇ ਸੱਚੇ ਬੰਦਿਆਂ ਦਾ ਸਾਥ ਤੇ ਸਹਯੋਗ ਛੱਡਦਾ ਤੇ ਖਾਲਸਾ ਪੰਥ ਕਹੂਗਾ ਕਿ ਮਾਝੇ ਵਾਲੇ ਲੋਕ ਇਹ ਸੱਚੇ ਬੰਦਿਆਂ ਨਾਲੋਂ ਪਛਾਹ ਭੱਜ ਜਾਂਦੇ ਆ ਸੋ ਮੈਂ ਇੱਕ ਨਾਰਾ ਲਾਉਣਾ ਉਸ ਨਾਰੇ ਦਾ ਜਵਾਬ ਸਾਰਿਆਂ ਦੇਣਾ ਕਿਉਂਕਿ ਟਾਈਮ ਸਾਰਿਆਂ ਨੇ ਲੈਣਾ ਮੈਂ ਥੋੜਾ ਹੀ ਲਾਉਣਾ ਤੇ ਛੋਟੇ ਪੁਰ ਨਾਲ ਇੱਕ ਕੰਦ ਬਣ ਕੇ ਖਲੋਤੇ ਰਿਓ ਜੇ ਇਹ ਪੰਜ ਮੈਂਬਰੀ ਕਮੇਟੀ ਨਾ ਖਲੋਇਆ ਜੇ ਆਕਾਲ ਤਖਤ ਸਾਹਿਬ ਨਾ ਖਲੋ ਆਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਮੈਂ ਕਹੂਗਾ ਆਕਾਲ ਤਖਤ ਮਹਾਨ ਹੈ ਤੁਹਾ ਬਾਵਾਆਂ ਖੜੀਆਂ ਕਰਕੇ ਕਹਿਣਾ ਔਰ ਇਹ ਨਾਰਾ ਘਰ ਘਰ ਲੈ ਕੇ ਜਾਣਾ ਜਿਸ ਤਰ੍ਹਾਂ ਸੰਤ ਕਰਤਾਰ ਸਿੰਘ ਨੇ ਨਾਰਾ ਦਿੱਤਾ ਸੀ ਮੇਰਾ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਧਕ ਨਾ ਜਾਵੇ ਔਰ ਇਸੇ ਤਰ੍ਹਾਂ ਇਹ ਨਾਰਾ ਆਪਾਂ ਘਰ ਘਰ ਬੀਬੀਆਂ ਤੱਕ ਵੀ ਪਹੁੰਚਾਉਣਾ ਹੈ ਬੱਚਿਆਂ ਤੱਕ ਬਜ਼ੁਰਗਾਂ ਤੱਕ ਆਕਾਲ ਤਖਤ ਮਹਾਨ ਹੈ ਉੱਚੀ ਬੋਲੋ ਉੱਚੀ ਆਵਾਜ਼ ਜਿਹੜੀ ਐ ਆਕਾਲ ਤਖਤ ਦੇ ਵਿਰੋਧੀਆਂ ਦੇ ਘਰ ਵਿੱਚ ਵੀ ਚਲੀ ਜਾਵੇ ਆਕਾਲ ਤਖਤ ਮਹਾਨ ਹੈ ਆਕਾਲ ਤਖਤ ਮਹਾਨ ਹੈ ਮੈਂ ਇੱਕ ਨਾਰਾ ਹੋਰ ਲਾ ਆਕਾਲ ਤਖਤ ਤੋਂ ਆਈ ਆਵਾਜ਼ ਪੰਥ ਖਾਲਸਾ ਤੋਹਾ ਕਿਹੜਾ ਜਿੰਦਾਬਾਦ ਆਕਾਲ ਤਖਤ ਤੋਂ ਆਈ ਆਵਾਜ਼ ਜਿੰਦਾਬਾਦ ਆਕਾਲ ਤਖਤ ਤੋਂ ਆਈ ਆਵਾਜ਼ ਜਿੰਦਾਬਾਦ ਮੈਂ ਅੰਤਰ ਵਿੱਚ ਤੁਹਾਡਾ ਸਾਰਿਆਂ ਦਾ ਤੇ ਛੋਟੇ ਪੁਰ ਸਾਹਿਬ ਦਾ ਵਿਸ਼ੇਸ਼ ਤੌਰ ਤੇ ਇਸ ਤਰ੍ਹਾਂ ਦਾ ਲੀਡਰ ਹੋਵੇ ਜਿਹੜਾ ਲੋਕਾਂ ਵਿੱਚ ਰਹੇ ਲੋਕਾਂ ਵਿੱਚ ਆਪਣਾ ਬਸੇਰਾ ਕਰੇ ਇੱਥੇ ਤਾਂ ਸਾਲ-ਸਾਲ ਪੰਜ-ਪੰਜ ਸਾਲ ਰਾਜ ਕਰਕੇ ਵੱਡੀਆਂ-ਵੱਡੀਆਂ ਕੋਠੀਆਂ ਲੋਕ ਬਣਾ ਗਏ ਵੱਡੀਆਂ-ਵੱਡੀਆਂ ਜਾਇਦਾਦਾਂ ਬਣਾ ਕੇ ਪਤਾ ਨਹੀਂ ਲੱਗਦਾ ਕੀ ਕੁਛ ਲੋਕ ਬਣਾ ਗਿਆ ਪਰ ਇਹਨਾਂ ਨੇ ਤੁਹਾਡਾ ਪਿਆਰ ਖੱਟਿਆ ਛੋਟੇ ਪਰ ਸਾਹਿਬ ਨੇ